ਪੰਜਾਬ ਵਿੱਚ ਤਕਰੀਬਨ ਪਿਛਲੇ 2 ਘੰਟੇ ਤੋਂ ਹੋ ਰਹੀ ਲਗਾਤਾਰ ਤੇਜ਼ ਬਾਰਿਸ਼ ਦੇ ਕਾਰਨ ਗੁਰਦਾਸਪੁਰ ਦੇ ਕਈ ਪਿੰਡਾਂ ਵਿੱਚ ਕਿਸਾਨਾਂ ਦੀ ਤਕਰੀਬਨ 20,000 ਏਕੜ ਬੱਚਿਆਂ ਵਰਗੀ ਪਾਲੀ ਹੋਈ ਖੇਤੀ ਬਰਬਾਦ ਹੋ ਚੁੱਕੀ ਹੈ ਅਤੇ ਹੋਰ ਕਿਸਾਨਾਂ ਦਾ ਕਹਿਣਾ ਹੈ ਕਿ ਆਪਣੀਆਂ ਫਸਲਾਂ ਨੂੰ ਇਸ ਬਾਰਿਸ਼ ਦੇ ਕਾਰਨ ਬਰਬਾਦ ਹੁੰਦੇ ਦੇਖਣ ਦਾ ਇਲਾਵਾ ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਹੈ। ਕਿਸਾਨਾਂ ਨੇ ਕਿਹਾ ਕਿ ਜਦੋਂ ਸਾਡੀ ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ ਤਾਂ ਕੋਈ ਨਾ ਕੋਈ ਕੁਦਰਤੀ ਆਫਤ ਸਾਡੇ ਸੁਪਨਿਆਂ ਨੂੰ ਤਬਾਹ ਕਰ ਦਿੰਦੀ ਹੈ। ਸਾਰੇ ਕਿਸਾਨਾਂ ਦੀ ਫਸਲ ਇਸ ਵਕਤ ਬਰਬਾਦੀ ਦੀ ਕਗਾਰ ਤੇ ਖੜੀ ਹੈ। ਸਾਡੀ ਪਿਛਲੀ ਕਣਕ ਦੀ ਫਸਲ ਵੀ ਬਰਬਾਦ ਹੋ ਚੁੱਕੀ ਹੈ ਅਤੇ ਸਾਨੂੰ ਉਸ ਕਣਕ ਦਾ ਵੀ ਮੁਆਵਜ਼ਾ ਨਹੀਂ ਮਿਲਿਆ। ਅਜਿਹੇ ਹਾਲਾਤਾਂ ਵਿੱਚ ਜੇਕਰ ਕਿਸਾਨ ਖੁਦਕੁਸ਼ੀ ਨਹੀਂ ਕਰੇਗਾ ਤਾਂ ਕੀ ਕਰੇਗਾ?
ਇਹ ਜੋ ਬੇਮੌਸਮੀ ਬਾਰਿਸ਼ ਹੋਈ ਹੈ, ਇਹਦੇ ਨਾਲ ਸਾਡੀਆਂ ਫਸਲਾਂ ਦਾ ਬਹੁਤ ਨੁਕਸਾਨ ਹੋਇਆ। ਪਹਿਲਾਂ ਵੀ ਜੀ ਸਾਡੀਆਂ ਕਣਕਾਂ ਦੀ ਬਹੁਤ ਤਬਾਹੀ ਹੋਈ, ਗੌਰਮੈਂਟ ਨੇ ਖਰਾਬੇ ਦੀ ਉਮੀਦ ਕੀਤੀ ਸੀ, ਪਰ ਅਜੇ ਤੱਕ ਉਹ ਖਰਾਬਾ ਮਿਲਿਆ ਨਹੀਂ। ਦੂਜਾ ਫਿਰ ਇਹ ਬੇਮੌਸਮੀ ਫਸਲ ਦੇ ਨਾਲ ਸਾਡੀ ਫਸਲ ਦਾ ਬਹੁਤ ਨੁਕਸਾਨ ਹੈ। ਪੱਕੀ ਫਸਲ ਜਿਹੜੀ ਆ ਉਹ ਪਾਣੀ ਦੇ ਵਿੱਚ ਡੁੱਬੀ ਆ ਤੇ ਅਸੀਂ ਗੌਰਮੈਂਟ ਕੋਲ ਇਹ ਮੰਗ ਕਰਦੇ ਹਾਂ ਕਿ ਕਿਸਾਨਾਂ ਦੀ ਆਪਣੀ ਮੁਸ਼ਕਿਲ ਨੂੰ ਸਮਝਣ ਅਤੇ ਉਹਨਾਂ ਨੂੰ ਦੂਰ ਕਰਨ। ਇਹ ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਝੀਲ ਦੀ ਵਜ੍ਹਾ ਨਾਲ ਇਹ ਜੋ ਆਣ ਕੇ ਸਰਕਾਰ ਆਣ ਕੇ ਇਹਨਾਂ ਦੀ ਸਪੈਸ਼ਲ ਗਰਦੌਰੀ ਕਰੇ ਅਰੇ ਵੇਖੇ ਕਿ ਸਾਡਾ ਕਿੰਨਾ ਕੁ ਨੁਕਸਾਨ ਹੋਇਆ।
ਰੋਜੀ ਰੋਟੀ ਹੈ ਜਿਹੜੀ ਕਿਸਾਨ ਦੀ ਜ਼ਮੀਨ ਆ, ਇਹਦਾ ਤਿੰਨ ਚਾਰ ਫਸਲਾਂ ਤੋਂ ਇਹੋ ਹੀ ਹਾਲ ਹੁੰਦਾ ਆ ਰਿਹਾ। ਬੇਮੌਸਮੀ ਬਰਸਾਤ ਕਰਕੇ ਕਿਸਾਨ ਜਿਹੜਾ ਉਹ ਵੀ ਆਤਮ ਹੱਤਿਆ ਤੋਂ ਮਜਬੂਰ ਹੁੰਦਾ ਪਿਆ ਹੈ। ਉਹਨਾਂ ਨੂੰ ਇਹ ਕਰਨੀਆਂ ਪੈ ਰਹੀਆਂ ਕਿਉਂਕਿ ਉਹਨਾਂ ਨੂੰ ਅੱਗੇ ਕੁਝ ਲੱਭ ਨਹੀਂ ਰਿਹਾ ਵੀ ਅਸੀਂ ਕੀ ਕਰਾਂਗੇ।
ਉਧਰ ਗੁਰਦਾਸਪੁਰ ਵਿਭਾਗ ਦੇ ਖੇਤੀਬਾੜੀ ਅਫਸਰ ਨੇ ਦੱਸਿਆ ਕਿ ਲਗਾਤਾਰ ਤੇਜ਼ ਬਾਰਿਸ਼ ਦੇ ਕਾਰਨ ਗੁਰਦਾਸਪੁਰ ਦੇ ਕਈ ਕਿਸਾਨਾਂ ਦੀ ਤਕਰੀਬਨ 20,000 ਏਕੜ ਫਸਲ ਬਰਬਾਦ ਹੋ ਚੁੱਕੀ ਹੈ। ਇਹਨਾਂ ਸਾਰੀਆਂ ਫਸਲਾਂ ਦੀ ਸਰਕਾਰ ਨੂੰ ਰਿਪੋਰਟ ਤਿਆਰ ਕਰਕੇ ਭੇਜੀ ਜਾਵੇਗੀ ਤੇ ਕਿਸਾਨਾਂ ਨੂੰ ਮੁਆਵਜ਼ਾ ਵੀ ਦਿਵਾਇਆ ਜਾਏਗਾ।
ਇਹ ਜਿਹੜੀ ਬੇਮੌਸਮੀ ਬਾਰਿਸ਼ ਹੈ, ਜਿਵੇਂ ਰਾਤ ਤੋਂ ਹੀ ਲੱਗੀ ਹੋਈ ਹੈ ਔਰ ਹੁਣ ਵੀ ਤੁਸੀਂ ਦੇਖ ਰਹੇ ਹੋ ਕਾਫੀ ਜ਼ੋਰ ਨਾਲ ਬਾਰਿਸ਼ ਚੱਲ ਰਹੀ ਹੈ ਔਰ ਜਿਹੜੀ ਪ੍ਰੈਡਿਕਸ਼ਨ ਹੈ ਮੌਸਮ ਵਿਭਾਗ ਦੀ, ਉਹ ਇਹ ਹੈ ਕਿ ਆਉਣ ਵਾਲੇ ਸਮੇਂ ਜਿਹੜੀ ਹੈ ਰਾਤ ਭਰ ਬਾਰਿਸ਼ ਰਹੇਗੀ, ਕੱਲ੍ਹ ਵੀ ਬਾਰਿਸ਼ ਰਹੇਗੀ। ਇੰਨੀ ਭਾਰੀ ਬਾਰਿਸ਼ ਜਿਹੜੀ ਹੈ ਉਹ ਝੋਨੇ ਦੀ ਫਸਲ ਲਈ ਕਾਫੀ ਮਾੜੀ ਹੈ, ਕਿਉਂਕਿ ਜਿਹੜੇ ਨੀਵੇਂ ਇਲਾਕਿਆਂ ਵਿੱਚ ਪਾਣੀ ਖੜਾ ਹੋ ਗਿਆ ਤੇ ਉੱਥੋਂ ਮੁੜ ਕੇ ਝੋਨੇ ਦੀ ਵਾਢੀ ਕਰਨੀ ਵੀ ਬੜੀ ਔਖੀ ਹੋ ਜਾਏਗੀ। ਔਰ ਜਿਨ੍ਹਾਂ ਕਿਸਾਨਾਂ ਨੇ ਬੇਵੜਾ ਜਾਂ ਹੋਰ ਕਿਸਮਾਂ ਜਿਹੜੀਆਂ ਗੇਤੀਆਂ ਲਾਈਆਂ ਹੋਈਆਂ, ਉਹ ਜਿਹੜੀ ਫਸਲ ਤਕਰੀਬਨ ਪੱਕਣ ਦੇ ਕਿਨਾਰੇ ਸੀ, ਉਹ ਵੀ ਡਿੱਗ ਗਈਆਂ ਨੇ, ਉਹਦੇ ਨਾਲ ਵੀ ਕਾਫੀ ਨੁਕਸਾਨ ਹੋ ਰਿਹਾ। ਔਰ ਜਿਹੜੀਆਂ ਅਜੇ ਨਿਸਾਰੇ ਤੇ ਨੇ, ਉਹਨਾਂ ਵਿੱਚ ਵੀ ਜਿਹੜਾ ਬੂਰ ਹੈ ਉਹ ਝੜਨ ਦੀ ਸੰਭਾਵਨਾ। ਇਸ ਕਰਕੇ ਆਉਣ ਵਾਲੀ ਜਿਹੜੀ ਸਾਡੀ ਫਸਲ ਹੈ, ਇਹਦੇ ਨਾਲ ਏਡੀ ਭਾਰੀ ਬਾਰਿਸ਼ ਜਿਹੜੀ ਹੈ ਉਹ ਨੁਕਸਾਨਦੇਹ ਹੋ ਸਕਦੀ ਹੈ। ਤੇ ਦੂਸਰਾ ਜਿਹੜੀ ਬਾਰਿਸ਼ ਹੈ, ਇਹਦੇ ਨਾਲ ਜਿਹੜਾ ਕੀੜਿਆਂ ਦਾ ਸੀ ਵਿੱਚ ਪਿਛਲੇ ਸਮੇਂ ਵਿੱਚ ਜਿਹੜਾ ਮੌਸਮ ਗਰਮ ਰਿਹਾ ਔਰ ਖੁਸ਼ਕੀ, ਉਹਦੇ ਨਾਲ ਕੀੜਿਆਂ ਵਿੱਚ ਵੀ ਕਾਫੀ ਵਾਧਾ ਹੋਇਆ। ਜਿਵੇਂ ਪੱਤਾ ਲਪੇਟ ਸੁੰਡੀ ਸੀ, ਉਹਦੇ ਵਿੱਚ ਵਾਧਾ ਹੋ ਰਿਹਾ ਸੀ, ਉਹਨਾਂ ਕੀੜਿਆਂ ਤੋਂ ਜ਼ਰੂਰ ਰਾਹਤ ਮਿਲੇਗੀ। ਪਰ ਇਹਦੇ ਨਾਲ ਹੁਣ ਜਦੋਂ ਬਾਰਿਸ਼ ਹਟਦੀ, ਉਹ ਤੋਂ ਬਾਅਦ ਆਪਾਂ ਸਰਵੇ ਕਰਾ ਕੇ ਦੇਖਾਂਗੇ ਕਿ ਕਿੰਨੇ ਕੁ ਪਰਸੈਂਟ ਨੁਕਸਾਨ ਹੋਇਆ ਤੇ ਜਿਹੜਾ ਵੀ ਨੁਕਸਾਨ ਹੋਏਗਾ ਉਹਦੀ ਰਿਪੋਰਟ ਬਣਾ ਕੇ ਸਰਕਾਰ ਨੂੰ ਜ਼ਰੂਰ ਭੇਜਾਂਗੇ, ਤਾਂ ਕਿ ਜਿੱਥੇ ਕਿਤੇ ਜ਼ਿਆਦਾ ਨੁਕਸਾਨ ਹੁੰਦਾ ਉੱਥੇ ਕਿਸਾਨਾਂ ਨੂੰ ਉਹਦਾ ਮੁਆਵਜ਼ਾ ਦੇਣ ਲਈ ਸਰਕਾਰ ਨੂੰ ਲਿਖਿਆ ਜਾ ਸਕੇ।
ਤੇਜ਼ ਪੰਜਾਬੀ ਚੈਨਲ ਲਈ ਗੁਰਦਾਸਪੁਰ ਤੋਂ ਐਮਕੇ ਸੇਠੀ ਦੀ ਰਿਪੋਰਟ।